ਬਰਵਾਲਾ ਦੇ ਵਿੱਚ ਕੀ ਸਥਿਤੀ ਹੈ? ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਨਪਿੰਦਰ ਸਿੰਘ ਬਰਾੜ, ਜੋ ਕਿ ਤਾਜ਼ਾ ਸਥਿਤੀ ਬਾਰੇ ਦੱਸਣਗੇ। ਨਪਿੰਦਰ, ਬਰਵਾਲਾ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ?
ਹਾਂਜੀ, ਫਿਲਹਾਲ ਕਾਫੀ ਤਣਾਅ ਵਾਲਾ ਮਾਹੌਲ ਅਸੀਂ ਕਹਿ ਸਕਦੇ ਹਾਂ, ਕਿਉਂਕਿ ਜਦੋਂ ਤੋਂ ਖਬਰ ਆਈ ਹੈ ਕਿ 2 ਵਜੇ ਦੁਬਾਰਾ ਸੁਣਵਾਈ ਹੋਣੀ ਹੈ ਔਰ ਪੁਲਿਸ ਇੱਥੇ ਰੇਡ ਕਰ ਸਕਦੀ ਹੈ ਸਤਲੋਕ ਆਸ਼ਰਮ ਤੇ, ਉਸ ਤੋਂ ਬਾਅਦ ਜਿਹੜਾ ਇੱਥੇ ਜਿਹੜੀ ਚੌਕਸੀ ਵਧਾ ਦਿੱਤੀ ਗਈ ਹੈ। ਆਸ਼ਰਮ ਦੇ ਨਿੱਜੀ ਸੁਰੱਖਿਆ ਕਰਮੀ ਨੇ ਜਿਹੜੇ, ਉਹਨਾਂ ਨੂੰ ਜਿਹੜਾ ਐਕਟਿਵ ਕਰ ਦਿੱਤਾ ਗਿਆ ਔਰ ਨਾਲ ਹੀ ਜਿਹੜੇ ਆਸ਼ਰਮ ਦੇ ਜਿਹੜੇ ਫੋਲੋਅਰ ਨੇ, ਭਗਤ ਨੇ, ਉਹ ਭਾਰੀ ਗਿਣਤੀ ਦੇ ਵਿੱਚ ਆਸ਼ਰਮ ਦੇ ਗੇਟ ਤੇ ਬੈਠੇ ਨੇ ਔਰ ਆਸ਼ਰਮ ਨੂੰ ਪੂਰੀ ਤਰ੍ਹਾਂ ਚਾਰੇ ਪਾਸਿਆਂ ਤੋਂ ਘੇਰ ਲਿਆ ਗਿਆ ਹੈ। ਇੱਕ ਸੁਰੱਖਿਆ ਦਾ ਕਵਚ ਬਣਾ ਦਿੱਤਾ ਗਿਆ। ਹਥਿਆਰਬੰਦ ਲੋਕ ਵੀ ਇਸ ਦਸਤੇ ਦੇ ਵਿੱਚ ਮੌਜੂਦ ਨੇ। ਕਹਿ ਸਕਦੇ ਹਾਂ ਕਿ ਇਸ ਵਕਤ ਇੱਥੋਂ ਦੀ ਜਿਹੜੀ ਸਥਿਤੀ ਹੈ ਉਹ ਕਾਫੀ ਤਣਾਅ ਵਾਲੀ ਹੈ।
ਜੀ ਨਪਿੰਦਰ, ਕਿੰਨੇ ਕੁ ਸਮਰਥਕ ਜੁੜੇ ਹੋਏ ਨੇ, ਕਿੰਨੀ ਕੁ ਭੀੜ ਬਰਵਾਲਾ ਆਸ਼ਰਮ ਦੇ ਬਾਹਰ ਹੈ ਤੇ ਪੁਲਿਸ ਕਿੰਨੀ ਕੁ ਮੁਸਤੈਦ ਨਜ਼ਰ ਆ ਰਹੀ ਹੈ?
ਅੱਜ ਆਸ਼ਰਮ ਦੇ ਚਾਰੇ ਪਾਸੇ ਜਿਹੜੇ ਇਹਨਾਂ ਫੋਲੋਅਰਸ ਵੀ ਨਜ਼ਰ ਆ ਰਹੇ ਨੇ, ਹਰ ਪਾਸੇ ਇਹਨਾਂ ਦਾ ਜਿਹੜੀ ਭੀੜ ਜੁਟੀ ਹੋਈ ਹੈ ਔਰ ਪੂਰਾ ਗੇਟ ਹੈ ਜਿਹੜਾ ਮੁੱਖ ਦਵਾਰ ਹੈ, ਉਹ ਇਹਨਾਂ ਨੇ ਘੇਰਿਆ ਹੋਇਆ ਔਰ ਅੰਦਰ 12 ਏਕੜ ਦਾ ਜਿਹੜਾ ਪੂਰਾ ਆਸ਼ਰਮ ਹੈ, ਉਹ ਦੱਸਿਆ ਜਾ ਰਿਹਾ ਹੈ ਕਿ ਅੰਦਰ ਵੀ ਬਹੁਤ ਗਿਣਤੀ ਵਿੱਚ ਸੰਗਤ ਮੌਜੂਦ ਹੈ। ਹਾਲਾਂਕਿ ਅਸੀਂ ਅੰਦਰ ਜਾ ਕੇ ਨਾ ਤਾਂ ਅਸੀਂ ਦੇਖ ਪਾਏ ਹਾਂ ਕਿਉਂਕਿ ਸਾਨੂੰ ਇਜਾਜ਼ਤ ਨਹੀਂ ਹੈ ਅੰਦਰ ਜਾਣ ਦੀ। ਤੇ ਇੱਕ ਅੰਦਾਜ਼ਾ ਹੈ ਕਿ ਲੱਖ ਤੋਂ ਉੱਪਰ ਜਿਹੜੇ ਇਹ ਭਗਤ ਨੇ, ਇਹਨਾਂ ਦੇ ਜਿਹੜੇ ਸਮਰਥਕ ਨੇ, ਉਹ ਇਸ ਵਕਤ ਆਸ਼ਰਮ ਦੇ ਵਿੱਚ ਮੌਜੂਦ ਹੋ ਸਕਦੇ ਨੇ। ਹਾਂਜੀ
ਜੀ ਨਪਿੰਦਰ, ਕੱਲ੍ਹ ਅਸੀਂ ਦੇਖ ਰਹੇ ਸੀ ਮਹਿਲਾਵਾਂ ਤੇ ਬੱਚੇ ਵੀ ਸ਼ਾਮਲ ਸਨ, ਕੀ ਅੱਜ ਵੀ ਉਹੀ ਤਸਵੀਰ ਤੁਹਾਡੇ ਸਾਹਮਣੇ ਹੈ?
ਬਿਲਕੁਲ, ਅਸੀਂ ਕੱਲ੍ਹ ਇੱਕ ਵਾਰ ਜਦੋਂ ਥੋੜੀ ਰਾਹਤ ਮਿਲੀ ਸੀ, ਉਸ ਤੋਂ ਬਾਅਦ ਜਿਸ ਤਰ੍ਹਾਂ ਹੀ ਪਤਾ ਲੱਗਿਆ ਸੀ ਕਿ ਪੁਲਿਸ ਸ਼ਾਇਦ ਨਹੀਂ ਆਏਗੀ, ਤਾਂ ਉਸ ਤੋਂ ਬਾਅਦ ਮਹਿਲਾਵਾਂ ਤੇ ਬੱਚਿਆਂ ਨੂੰ ਹਟਾ ਦਿੱਤਾ ਗਿਆ ਸੀ। ਪਰ ਅੱਜ ਜਿਸ ਵਕਤ ਖਬਰ ਆਈ ਹੈ ਕਿ ਪੁਲਿਸ ਅੱਜ ਵੀ ਦੁਬਾਰਾ ਰੇਡ ਕਰ ਸਕਦੀ ਹੈ, ਜਦੋਂ ਹਾਈ ਕੋਰਟ ਨੇ ਫਟਕਾਰ ਲਾਈ ਹੈ, ਉਸ ਤੋਂ ਬਾਅਦ ਦੁਬਾਰਾ ਤੋਂ ਜਿਹੜੀਆਂ ਮਹਿਲਾਵਾਂ, ਔਰਤਾਂ ਔਰ ਜਿਹੜੇ ਮਾਸੂਮ ਬੱਚੇ ਨੇ, ਉਹਨਾਂ ਨੂੰ ਮੁੱਖ ਗੇਟ ਤੇ ਜਿਹੜਾ ਬਿਠਾਇਆ ਗਿਆ। ਲਗਾਤਾਰ ਪਿਛਲੇ ਕਈ ਘੰਟਿਆਂ ਤੋਂ ਉਹ ਛੋਟੇ ਛੋਟੇ ਬੱਚੇ ਔਰ ਔਰਤਾਂ ਜਿਹੜੀਆਂ ਨੇ ਉਹ ਬਾਹਰ ਗੇਟ ਨੂੰ ਘੇਰੇ ਹੋਏ ਨੇ, ਯਾਨੀ ਕਿ ਇੱਕ ਢਾਲ ਦੇ ਤੌਰ ਤੇ ਵਰਤਿਆ ਜਾ ਰਿਹਾ ਇਹਨਾਂ ਬੱਚਿਆਂ ਔਰ ਔਰਤਾਂ ਨੂੰ।
ਜੀ ਨਪਿੰਦਰ, ਡੇਰੇ ਦਾ ਅਗਲਾ ਕਦਮ ਕੀ ਹੋ ਸਕਦਾ ਹੈ? ਕਿ ਪੁਲਿਸ ਨਾਲ ਗੱਲਬਾਤ ਕਰਕੇ ਆਤਮ ਸਮਰਪਣ ਦੀ ਕੋਸ਼ਿਸ਼ ਕੀਤੀ ਜਾ ਸਕਦੀ? ਕਿਉਂਕਿ ਜੋ ਹਰਿਆਣਾ ਜੀ
ਅਰਜੀ ਬਹੁਤ ਮੁਸ਼ਕਲ ਲੱਗ ਰਿਹਾ ਆਤਮ ਸਮਰਪਣ ਵਾਲੀ ਗੱਲ। ਇਹ ਉਦੋਂ ਤੱਕ ਸੰਭਵ ਸੀ ਅਗਰ ਅੱਜ ਸਵੇਰੇ sant rampal ਖੁਦ ਨੂੰ ਹਾਈ ਕੋਰਟ ਦੇ ਸਾਹਮਣੇ ਸਰੈਂਡਰ ਕਰ ਦਿੰਦੇ, ਕਿਉਂਕਿ ਕੱਲ ਤੱਕ, ਅੱਜ ਸਵੇਰ ਤੱਕ ਵੀ ਇਹ ਜਿਹੜਾ ਆਸ਼ਰਮ ਵੱਲੋਂ ਸੰਕੇਤ ਦਿੱਤੇ ਜਾ ਰਹੇ ਸੀ ਕਿ ਜਿਹੜੇ ਸਤਪਾਲ ਨੇ, ਜੋ ਰਾਮਪਾਲ ਨੇ, ਜਿਹੜੇ ਸੰਤ ਨੇ, ਉਹ ਕਿਸੇ ਵਕਤ ਵੀ ਆਪ ਦੱਸਣਗੇ, ਜੇ ਉਹ ਠੀਕ ਹੋਏ ਤਾਂ ਹਾਈ ਕੋਰਟ ਦੇ ਵਿੱਚ ਪੇਸ਼ ਹੋਣਗੇ। ਪਰ ਜਿਹੜੀ ਹੁਣ ਸਥਿਤੀ ਬਣ ਚੁੱਕੀ ਹੈ, ਇਸ ਤੋਂ ਬਾਅਦ ਨਹੀਂ ਲੱਗਦਾ ਕਿ sant rampal ਜਿਹੜੇ ਨੇ ਉਹ ਸਰੈਂਡਰ ਕਰਨਗੇ, ਆਤਮ ਸਮਰਪਣ ਕਰਨਗੇ। ਬਹੁਤ ਘੱਟ ਚਾਂਸਸ ਨੇ। ਇਸ ਤੋਂ ਬਾਅਦ ਸਿਰਫ ਇੱਕ ਗ੍ਰਿਫਤਾਰੀ ਪ੍ਰੋਸੀਜਰ ਬਚਦਾ ਹੈ ਔਰ ਇੱਕ ਅਸੀਂ ਕਹਿ ਸਕਦੇ ਹਾਂ ਕਿ ਇੱਕ ਪਾਸੇ ਦੇਸ਼ ਦੇ ਕਾਨੂੰਨ ਦੀ ਜਿਹੜੀ ਹੈ ਇੱਜ਼ਤ ਦਾ ਸਵਾਲ ਹੈ, ਛਵੀ ਦਾ ਸਵਾਲ ਹੈ, ਦੂਜੇ ਪਾਸੇ ਇਹ ਜਿਹੜਾ ਆਸ਼ਰਮ ਹੈ, ਆਸ਼ਰਮ ਨੇ ਇਸ ਨੂੰ ਆਪਣੀ ਇੱਜ਼ਤ ਦਾ ਮਸਲਾ ਬਣਾ ਲਿਆ, ਆਪਣੇ ਧਰਮ ਦਾ ਮਸਲਾ ਬਣਾ ਲਿਆ। ਦੇਸ਼ ਦੇ ਕਾਨੂੰਨ ਨੂੰ ਛਿੱਕੇ ਟੰਗਣ ਦੀ ਜਿਹੜੀ ਕਹਿ ਸਕਦੇ ਹਾਂ ਕਿ ਟੰਗਣ ਤੱਕ ਦੇ ਹਾਲਾਤ ਪਹੁੰਚ ਚੁੱਕੇ ਨੇ। ਬਹੁਤ ਇਸ ਵਕਤ ਕਹਿ ਸਕਦੇ ਹਾਂ ਕਿ ਸੰਜੀਦਾ ਮਸਲਾ ਬਣ ਚੁੱਕਿਆ ਔਰ ਤਣਾਅ ਵਾਲਾ ਮਾਹੌਲ ਇਸ ਵਕਤ ਨਜ਼ਰ ਆ ਰਿਹਾ ਔਰ ਆਤਮ ਸਮਰਪਣ ਵਾਲੀ ਸਟੇਜ ਹੈ ਜਿਹੜੀ ਉਹ ਨਿਕਲ ਚੁੱਕੀ ਹੈ। ਇਸ ਤੋਂ ਬਾਅਦ ਮਾਹੌਲ ਸ਼ਾਇਦ ਸ਼ਾਂਤ ਰੱਖਣਾ ਜਾਂ ਕੋਈ ਵਿੱਚ ਦਾ ਰਸਤਾ ਕੱਢਣਾ, ਦੋਨਾਂ ਤਰ੍ਹਾਂ ਦੇ ਵਿੱਚ ਗੱਲਬਾਤ ਦਾ ਰਸਤਾ ਨਜ਼ਰ ਨਹੀਂ ਆ ਰਿਹਾ ਜੀ।